ਐਂ ਲੱਗ ਰਿਹਾ ਮਗਰ।
ਗ੍ਰੇਸੀ ਜਾਂਦੀ ਹੈ ਨਾਨਕੀ, ਨਾਨਕੀ ਜਾਂਦੀ ਹੈ, ਮਾਮਾ ਲੈ ਕੇ ਜਾਂਦਾ ਸਾਨੂੰ। ਚੱਲ ਐ ਜਾਂਦੀ ਹੈ ਗ੍ਰੇਸੀ ਬਹਿ ਕੇ ਸਾਡੀ ਸਿਆਣੀ ਨਾਨਕੀ। ਅਰਮਾਨ ਉਹ ਵੀ ਡਰੀ ਜਾਂਦਾ ਹੈਗਾ। ਹਾਂਜੀ, ਪਹੁੰਚ ਗਏ ਅਸੀਂ ਭੁੱਚੋ ਮੰਡੀ ਤੇ ਹੁਣ ਅੱਗੇ ਅਸੀਂ ਜਾ ਕੇ ਉਤਰਾਂਗੇ। ਪਹੁੰਚ ਗਏ ਗਿਆਨੀ ਮਾਰਕੀਟ। ਹੈਲੋ, ਸਾਰੇ ਹੈਲੋ ਕਰੋ। ਇਹ ਮੇਰੇ ਭਤੀਜੇ ਭਤੀਜੀਆਂ ਸਾਰੇ। ਤੇ ਅਸੀਂ ਪਹੁੰਚ ਗਏ ਸੀਗੇ ਹਾਂ ਸ਼ੁਭ ਕੋਲੇ। ਤੇ ਇੱਧਰ ਭਾਬੋ ਰਾਣੀ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਅਰਮਾਨ ਤਾਂ ਮੈਨੂੰ ਲੈ ਕੇ ਆਇਆਗਾ, ਹੈਨਾ ਅਰਮਾਨ? ਬੂਆ ਨੂੰ ਲੈ ਕੇ ਆਇਆ ਇਹ।
ਗ੍ਰੇਸ।
ਗ੍ਰੇਸੀ।
ਬੀਬੀ, ਸਤਿ ਸ਼੍ਰੀ ਅਕਾਲ।
ਮਾਮੀ ਵੀ ਝੂਟੀ ਜਾਂਦੀ ਹੈ। ਹੌਲੀ ਹੌਲੀ ਉਹਨੂੰ ਅਰਮਾਨ ਨੂੰ ਕਿ ਨਾ ਧੱਕਾ ਨਾ ਦੇ। ਅਸੀਂ ਇੱਧਰ ਆਏ ਸੀਗੇ ਪਾਰਕ 'ਚ। ਨਾ ਗ੍ਰੇਸੀ, ਚੱਲ ਚੱਲ ਝੂਟੇ ਲੈ ਲੈ।
ਕਿਤੇ ਸਟੰਟ ਕਰਦੇ ਡਿੱਗਣਾ ਪਿਆ।
ਅਰਮਾਨ।
ਚੱਲ ਕਰ ਕਰ। ਦੇਖੋ ਬੱਚਿਆਂ ਦਾ ਟੈਲੈਂਟ। ਲੈ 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 ਕਰ। ਚੱਲ ਚੱਲ ਚੱਲ। ਹਨੇਰਾ ਹੋਇਆ ਪਿਆ ਨਾ, ਵੀਡੀਓ ਸਾਫ਼ ਨਹੀਂ ਆਉਂਦੀ।
ਮੰਮੀ, ਉਹ ਲਾਈਨ ਨਾ ਕੱਟ ਦੇ।
ਪਾਰਕ ਚ ਆਈ ਆ ਨਾਨਕੀ।
ਨਹੀਂ, ਆਹ ਵਾਲੀ ਲਾਈਨ ਕੱਟ ਦੇ, ਮੈਂ ਜਿੱਥੇ ਉਹ ਬੋਲਿਆ ਸੀ।
ਕੋਈ ਨੀ।
ਉਹ ਪਿੰਕ ਚ ਜ਼ਿਆਦਾ ਮਜ਼ਾ ਆਉਂਦਾ।
ਨਾਲੇ ਉਧਰ ਲਾਈਟ ਵੀ ਹੈ। ਚਲੋ ਆਜੋ, ਘਰੇ ਚੱਲੀਏ। ਹੁਣ ਮੈਂ ਜਾਂਦੀ ਸੀਗੀ, ਮੈਂ ਕਿਹਾ ਚੱਲ ਭਾਬੀ ਨੂੰ ਵੀ ਮਿਲ ਲਈਏ। ਲੋ ਲੋ ਤੁਸੀਂ ਵੀ ਜ਼ਰੂਰ ਮਿਲੋ।
ਪੈਰੀ ਹੱਥ ਲਾਓ ਭੂਆ ਜੀ ਦੇ। ਪੈਰੀ ਹੱਥ ਪੈਰੀ ਹੱਥ ਲਾ ਦੇ।
ਇਹ ਮੇਰੇ ਪੋਤੇ ਹੈਗੇ।
ਪੈਰੀ ਹੱਥ ਲਾ ਦੋ ਭੂਆ ਜੀ ਦੇ। ਸਾਰੇ ਜਣੇ ਪੈਰੀ ਹੱਥ ਲਾਓ। ਹਾਏ।
ਬਸ ਬਸ ਬਸ।
ਤੂੰ ਵੀ ਲਾ ਗੁਰਵੀਰ, ਭੂਆ ਜੀ।
ਬਸ ਬਸ ਬਸ।
ਬਾਏ ਕਰਤੇ।
ਬਾਏ ਕਰਦਾ।
ਬਾਏ ਕਰੋ ਨਾਨੀ ਮੰਮਾ ਨੂੰ। ਬਾਏ।
ਨਾਨੀ ਨਾਨੀ ਦਾਦੀ ਤਾਂ ਵਿੱਚ ਬੈਠੀ ਨਹੀਂ ਦਿੰਦੀ।
ਕਰਕੇ ਸਤਿ ਸ਼੍ਰੀ ਅਕਾਲ ਕਰ ਦੋ।
ਤੁਸੀਂ ਰਹਿਣ ਦਿਓ।
ਨਾਨੀ ਨੂੰ ਸਤਿ ਸ਼੍ਰੀ ਅਕਾਲ ਕਰੋ। ਫਿਰ ਤੁਹਾਡੇ ਫੋਨ ਤੇ ਦੇਖੋ।
ਸਤਿ ਸ਼੍ਰੀ ਅਕਾਲ।
ਹਾਏ।
ਐ ਕਹੋ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਐ
ਵੀਡੀਓ ਨੂੰ ਸਬਸਕ੍ਰਾਈਬ ਕਰੋ, ਲਾਈਕ
ਲੈ, ਹੁਣ ਤਾਂ ਪੂਰਾ ਬੋਲਣਾ ਆਉਂਦਾ।
ਇਹ ਤੇਰੇ ਮੁੰਡੇ ਦਾ ਗੁੱਡ ਬੱਚਾ ਗਾ।
ਹੋਰ ਕਰਾ ਦੇ। ਹੈਲੋ।
Hello guys.
ਹਾਂ, ਇਹ ਮੇਰੀ ਭਤੀਜੀ ਹੈਗੀ ਤੇ ਇਹ ਵੀ ਤਿਆਰ ਹੋਈ ਜਾਂਦੀ ਹੈ, ਇਹਨੇ ਵੀ ਜਾਣਾ ਗਾ।
ਆ ਜਾ ਭਤੀਜੇ ਨੂੰ।
ਤੇ ਉਹ ਮੇਰੀ ਭਤੀਜ ਨੂੰ ਫਿਰਦੀ ਆ ਰਸੋਈ 'ਚ ਵੜ ਗਈ। ਤੇ ਮੈਂ ਚਾਹ ਤਾਂ ਨਹੀਂ ਪੀਤੀ, ਮੈਂ ਠੰਡਾ ਹੀ ਪੀਤਾ ਹੈਗਾ। ਅੱਜ ਪੀ ਲਿਆ, ਮੇਰਾ ਗਲਾ ਖਰਾਬ ਸੀ, ਫਿਰ ਵੀ ਮੈਂ ਭਾਬੀ ਦਾ ਕਹਿਣਾ ਨਹੀਂ ਮੰਨਿਆ। ਇੱਕ ਮਿੰਟ, ਆਹ ਦੇਖੋ ਸਾਡੀ ਨਿੱਕੀ ਜਿਹੀ ਨੂੰਹ ਰਾਣੀ।
ਹੈਲੋ।
ਆ ਜਾਓ ਭਾਬੀ, ਤੁਸੀਂ ਵੀ ਬੀਬੀ ਨਾਲ ਆ ਜਾਓ।
ਜ਼ਰੂਰ ਆਉਂਗੀ, ਬੀਬੀ ਨਾਲ ਆਉਂਗੀ ਮੈਂ। ਕਹਿੰਦੀ ਹੁੰਦੀ ਆ ਮੈਂ ਬੀਬੀ ਨੂੰ ਵੀ ਮੈਨੂੰ ਲੈ ਚੱਲ, ਬੀਬੀ ਦਾ ਉਹਦੇ ਪਤਾ ਲੱਗ ਜਾ ਦੂਰੀ ਯਾਰ ਵਾਪਸ ਆ ਜਾਂਦੀ ਆ।
ਅੱਛਾ।
ਪੱਕਾ ਆਵਾਂਗੇ। ਠੀਕ ਹੈ।
ਹੁਣ ਮਗਰ ਲੱਗ ਕੇ ਆ ਜੀ।
ਹਾਂ, ਮੈਂ ਮਗਰ ਲੱਗ ਕੇ ਅਸੀਂ ਆਪੇ ਆ ਜਾਂਗੇ।
ਠੀਕ ਆ, ਹੁਣ
ਕਿ ਭੂਆ ਦਾਦੀ ਜੀ ਆਵਾਂਗੇ ਅਸੀਂ, ਕਹਿ ਕਿ ਭੂਆ ਜੀ ਆਵਾਂਗੇ।
ਚੱਲ ਚੰਗਾ ਸੋ, ਚੱਲੇ ਆ। ਚੰਗਾ, ਮੇਰੇ ਕੋਲ ਸਮਾਨ ਆ ਤਾਂ ਕਰਕੇ। ਚੰਗਾ, ਤੂੰ ਆ ਜੀ ਚੰਗਾ। ਹਾਂ।
ਧਿਆਨ ਨਾਲ ਮਾਰੀ, ਛੋਪੜੇ ਮਾਂਜੇ।
ਚੱਲ ਕੋਈ ਨਹੀਂ। ਤੇ ਚੰਗਾ ਮਨਪ੍ਰੀਤ। ਠੀਕ ਹੈ। ਲਓ ਜੀ, ਪਹੁੰਚ ਗਏ ਆਪਾਂ ਪਿੰਡ। ਗ੍ਰੇਚੀ ਘਰੇ ਆ ਗਏ ਨਾ। ਹਾਂ। ਹਾਂਜੀ, ਪਹੁੰਚ ਗਏ ਸੀਗੇ ਅਸੀਂ ਘਰੇ। ਨਵੀ ਨੇ ਤਾਂ ਆ ਕੇ ਆਪਦੇ ਕੱਪੜੇ ਵੀ ਬਦਲ ਲਏ, ਕੱਪੜੇ ਮਤਲਬ ਲੋਅਰ ਬਦਲੀ ਹੈਗੀ, ਗਰਮੀ ਆਉਂਦੀ ਹੋਊਗੀ। ਤੇ ਇੱਕ ਲਾਈਟ ਜਦੋਂ ਅਸੀਂ ਗਏ ਸੀ ਉਦੋਂ ਵੀ ਹੈ ਨਹੀਂ ਸੀਗੀ ਕੱਲ੍ਹ, ਤੇ ਅੱਜ ਵੀ ਹੈ ਨਹੀਂ ਗੀ। ਤੇ ਗ੍ਰੇਸੀ ਆ ਕੇ ਆਰਾਮ ਨਾਲ ਥੱਲੇ ਪੈ ਗਈ ਇੱਧਰ। ਤੇ ਬਾਹਰ ਤਾਂ ਬੁਰਾ ਹਾਲ ਹੋਇਆ ਪਿਆ ਹੈਗਾ ਹਨੇਰੀ ਨਾਲ, ਉਹ ਮਿੱਟੀ ਮਿੱਟੀ ਹੋਈ ਪਈ ਹੈ ਸਾਰੇ ਵਿਹੜੇ 'ਚ। ਤੇ ਆਹ ਵਾਲਾ ਪਾਣੀ ਤਾਂ ਮੈਂ ਗ੍ਰੇਸੀ ਨੂੰ ਧਰਿਆ ਸੀਗਾ ਤੇ ਉਹਨੇ ਪੀਤਾ ਨੀਗਾ। ਤੇ ਚਲੋ ਜੀ, ਹੌਲੀ ਹੌਲੀ ਸਾਰਾ ਕੰਮ ਕਰੂੰਗੇ। ਅੰਦਰ ਤਾਂ ਸਾਰਾ ਸਾਫ਼ ਹੈਗਾ, ਅੰਦਰ ਤਾਂ ਕੋਈ ਆਪਾਂ ਨੂੰ ਉਹ ਨੀਗਾ। ਤੇ ਕੀ ਕੀ ਸਮਾਨ ਮੈਂ ਲੈ ਕੇ ਆਈ ਆ, ਉਹ ਮੈਂ ਬਾਅਦ ਚ ਦਿਖਾਉਂਗੀ। ਪਹਿਲਾਂ ਆਪਾਂ ਆਪਦਾ ਜਿਹੜਾ ਕੰਮ ਧੰਦਾ ਉਹ ਕਰ ਲਈਏ। ਹਾਂਜੀ, ਉੱਥੇ ਤਾਂ ਇਹਨੇ ਜੀ ਨਹੀਂ ਲਾਇਆ ਤੇ ਇੱਥੇ ਆਰਾਮ ਨਾਲ ਉਹ ਬੈਠੀ ਹੈਗੀ। ਬਾਕੀ ਤਾਂ ਸਾਰਾ ਆਪਣਾ ਠੀਕ ਆ। ਤੇ ਇੱਥੇ ਮੈਂ ਆਹ ਕੱਪੜਾ ਜਿਹਾ ਸਿੱਟਿਆ ਕਿਉਂਕਿ ਫਰਿੱਜ ਦਾ ਪਾਣੀ ਨਿਕਲੀ ਜਾਂਦਾ ਸੀਗਾ, ਤੇ ਕਿਉਂਕਿ ਲਾਈਟ ਪਤਾ ਨਹੀਂ ਕਦੋਂ ਕਦੀ ਗਈ ਹੋਊਗੀ। ਆਹ ਵਾਲੀ ਕੈਨੀ ਮੈਂ ਲੈ ਕੇ ਗਈ ਸੀਗੀ, ਇਹਦੇ 'ਚ ਮੈਂ ਦੁੱਧ ਲੈ ਕੇ ਗਈ ਸੀਗੀ, ਕਿਉਂਕਿ ਮੈਨੂੰ ਨਾ ਡੈਰੀ ਵਾਲੇ ਦੁੱਧ ਦੀ ਚਾਹ ਵਧੀਆ ਨਹੀਂ ਲੱਗਦੀ ਗੀ। ਤੇ ਕੀ ਹੋ ਗਿਆ? ਹਾਂਜੀ, ਉੱਥੋਂ ਮੈਂ ਦੋ ਦੁਪੱਟੇ ਬਹੁਤ ਸੋਹਣੇ ਲੈ ਕੇ ਆਈ ਹੈਗੀ, ਕਲਰ ਬਹੁਤ ਸੋਹਣੇ ਹੈਗੇ ਤੇ ਬਹੁਤ ਜ਼ਿਆਦਾ ਹੰਢਦੇ ਹੈਗੇ। ਤੇ ਇੱਕ ਮੈਂ ਲੈ ਕੇ ਆਈ ਹੈਗੀ ਚੱਪਲ, ਤੇ ਉਹ ਦਿਖਾਉਂਗੀ ਮੈਂ ਬਾਅਦ 'ਚ। ਤੇ ਹੁਣ ਮੈਂ ਕਿਹਾ ਚੱਲ ਪਹਿਲਾਂ ਪਾਣੀ ਵੀ ਨਹੀਂ ਪੀਤਾ ਮੈਂ। ਵੀਰਾ ਵਿਚਾਰਾ ਬਾਹਰ 'ਚ ਹੀ ਤਾਰ ਕੇ ਵਗ ਗਿਆ, ਉੱਥੇ ਵੀ ਮੈਥੋਂ ਜ਼ਿਆਦਾ ਵੀਡੀਓ ਨਹੀਂ ਬਣੀਗੀ, ਕਿਉਂਕਿ ਫਿਰ ਮੈਨੂੰ ਐ ਸੀ ਇੱਕਦਮ ਹੀ ਵੀਰਾ ਆ ਗਿਆ ਕੰਮ ਤੋਂ, ਕਹਿੰਦਾ ਚੱਲੀਏ, ਤੁਹਾਨੂੰ ਛੱਡ ਆਵਾਂ, ਜੇ ਰਹਿਣਾ ਤਾਂ ਤੜਕੇ ਸੁਬਾਹ ਵਗ ਜਿਓ। ਮੈਂ ਕਿਹਾ ਨਹੀਂ, ਤੂੰ ਸਾਨੂੰ ਤਾਰ ਹੀ ਆ, ਕਿਉਂਕਿ ਮੈਂ ਬਾਜ਼ਾਰ ਗਈ ਸੀ, ਬਸ ਐਂ ਫਿਰ ਆ ਗਏ ਫਿਰ ਅਸੀਂ। ਤੇ ਮੈਂ ਕਿਹਾ ਚੱਲ ਚੱਲਦੇ ਹੈਗੇ। ਤੇ ਹੁਣ ਮੈਂ ਪਹਿਲਾਂ ਦੁੱਧ ਲੈ ਕੇ ਆਉਂਗੀ ਤੇ ਉਹਨੂੰ ਉਬਾਲਾ ਦੇਵਾਂਗੀ। ਚਾਹ ਪੀਣੀ ਹੋਈ ਨਵੀ ਨੇ ਤਾਂ ਫਿਰ ਆਪਾਂ ਬਣਾ ਲਾਂਗੇ, ਤੇ ਨਹੀਂ ਫਿਰ ਕੋਈ ਰੋਟੀ ਪਾਣੀ ਦਾ ਦੇਖਦੇ ਹੈਗੇ। ਤੇ ਚੱਲਦੇ ਹਾਂ ਆਪਾਂ ਦੁੱਧ ਲੈਣ। ਹਾਂਜੀ, ਝਾੜੂ ਆਪਾਂ ਨੇ ਸਾਰੇ ਵਧੀਆ ਲਾਤਾ। ਬਾਹਰ ਗਲੀ ਤਾਂ ਨਹੀਂ ਮੈਂ ਸੁੰਬਰੀ, ਬਾਰ-ਬਾਰ ਹੀ ਸੁੰਬਰਿਆਗਾ। ਹਾਂਜੀ, ਇੱਧਰ ਮੈਂ ਦੁੱਧ ਗਰਮ ਧਰਤਾ, ਗੈਸ ਤੇ ਰੱਖਤਾ। ਤੇ ਮੂੰਹ ਧੋ ਕੇ ਆਈ ਸੀ ਮੈਂ, ਉਹ ਸਾਬਣ ਨਾਲ ਧੋ ਕੇ ਆਈ ਹਾਂ ਜਿਹੜੀ ਆਪਾਂ ਨੇ ਘਰੇ ਬਣਾਈ ਹੈਗੀ ਚੁਕੰਦਰ ਵਾਲੀ, ਤੇ ਮੈਨੂੰ ਵਧੀਆ ਉਹਦੇ ਨਾਲ ਠੀਕ ਲੱਗਦਾ ਗਾ, ਫੇਸ ਜਿਹਾ ਵਧੀਆ ਬਣ ਜਾਂਦਾ ਗਾ। ਤੇ ਹੁਣ ਆਪਾਂ ਕੋਈ ਦਾਲ ਧਰਦੇ ਹੈਗੇ, ਦਾਲ ਮੈਂ ਪੀਲੀ ਦਾਲ ਬਣਾ ਲੂੰਗੀ, ਨਾਲ ਤਾਂ ਜਲਦੀ ਬਣ ਜੂਗੀ ਤੇ ਨਾਲੇ ਮੇਰਾ ਕੰਮ ਹੈ ਜਿਹੜਾ ਛੇਤੀ ਹੋ ਜੂਗਾ। ਥੋੜ੍ਹੀ ਜਿਹੀ ਆਈਸਕ੍ਰੀਮ ਨਾ ਬਚ ਗਈ ਸੀਗੀ ਤੇ ਲਾਈਟ ਨਹੀਂ ਹੈਗੀ ਸੀਗੀ, ਤਾਂ ਕਰਕੇ ਉਹ ਥੋੜ੍ਹੀ ਜਿਹੀ ਖੁਰ ਗਈ, ਬਾਕੀ ਸਾਰੀ ਵਧੀਆ ਠੀਕ ਪਈ ਹੈ। ਤੇ ਮੈਂ ਨਵੀ ਨੂੰ ਕੱਢ ਕੇ ਦੇ ਦਿੰਦੀ ਹੈਗੀ। ਤੇ ਆਪਾਂ ਧਰਾਂਗੇ ਆਹ ਵਾਲੀ ਪੀਲੀ ਦਾਲ ਥੋੜ੍ਹੀ ਜਿਹੀ ਆਪਾਂ ਨੇ ਭਿਉਂ ਲਈ। ਤੇ ਆਈਸਕ੍ਰੀਮ ਸੀਗੀ ਜਿਹੜੀ ਬਹੁਤ ਜ਼ਿਆਦਾ ਵਧੀਆ ਬਣੀ ਸੀਗੀ। ਹਾਂਜੀ, ਇੱਕ ਤਾਂ ਮੈਂ ਆਹ ਵਾਲੀਆਂ ਫੈਂਸੀ ਚੱਪਲਾਂ ਲੈ ਕੇ ਆਈ ਸੀ ਆਪਦੇ ਵਾਸਤੇ। ਆਹ ਵਾਲੀਆਂ ਲੈਦਰ ਜੀ ਦੀ ਨੇ। ਸੋਹਣੀਆਂ ਲੱਗਦੀਆਂ ਨੇ। ਮੈਨੂੰ ਬਹੁਤ ਸੋਹਣੀਆਂ ਲੱਗੀਆਂ, ਹੌਲੀਆਂ ਨਾਲੇ। ਹੁਣ ਤਲਾ ਵੀ ਇਹਦਾ ਬਹੁਤ ਸੋਹਣਾ ਗਾ। ਤੇ ਦੋ ਮੈਂ ਆਹ ਚੁੰਨੀਆਂ ਲੈ ਕੇ ਆਈ ਹਾਂ, ਇੱਕ ਤਾਂ ਆਹ ਵਾਲੀ, ਇੱਕ ਆਹ ਵਾਲੀ। ਹਾਂ, ਨਵੀ ਵਾਸਤੇ ਰਬੜ ਬੈਂਡ ਲੈ ਕੇ ਆਈ ਸੀਗੀ ਮੈਂ, ਛੋਟੇ ਛੋਟੇ ਦੋ। ਤੇ ਇੱਕ ਆਪਾਂ ਜਿਹੜੀ ਮੈਂ ਐਲੋਵੀਰਾ ਜੈਲ ਲਾਉਂਦੀ ਹੈਗੀ ਫੇਸ 'ਤੇ, ਅਸੀਂ ਸਾਰੇ ਇਹੀ ਲਾਉਂਦੇ ਹੈਗੇ, ਇਹ ਵਾਲੀ ਲੈ ਕੇ ਆਈ ਹੈਗੀ। ਹਾਂਜੀ, ਨਵੀ ਜਾਂ ਤਾਂ ਇਹਨੂੰ ਨਾਲ ਲੈ ਕੇ ਪੈਂਦੀ ਹੈਗੀ, ਇਹ ਜਮਾ ਅਸਲੀ ਦਾ ਲੱਗਦਾ ਹੈਗਾ, ਪੋਲਾ ਪੋਲਾ ਡੋਗੀ ਜਿਹਾ। ਤੇ ਜਾਂ ਫਿਰ ਉਹ ਜਿਹੜਾ ਇੱਕ ਹੁੰਦਾ, ਕੀ ਹੁੰਦਾ, ਪੀਕਾਚੂ, ਮੈਨੂੰ ਤਾਂ ਇੰਨਾ ਪਤਾ ਨਹੀਂ ਗਾ। ਤੇ ਇਹ ਜਿਹੇ ਇਹਦੇ ਕੋਲੇ ਬਹੁਤ ਸਾਰੇ ਖਿਡੌਣੇ ਹੈਗੇ, ਆਹ ਦੇਖੋ। ਤੇ ਇਹੀ ਆ ਜਿਹੜੇ ਕਾਰਟੂਨ ਦੇਖਦੀ ਹੈ ਨਵੀ। ਕੰਮ ਆਪਣਾ ਸਾਰਾ ਨਿਬੇੜ ਲਿਆ ਸੀਗਾ, ਆਪਾਂ ਨੇ ਰੋਟੀ ਵੀ ਖਾ ਲਈ। ਮੈਂ ਪਾਣੀ ਚੜ੍ਹਾਇਆ ਕਿਉਂਕਿ ਉਦੋਂ ਪਹਿਲਾਂ ਲਾਈਟ ਵਗ ਗਈ ਸੀ, ਲਾਈਟ ਹੈ ਨਹੀਂ ਸੀਗੀ। ਤੇ ਹੁਣ ਮੈਂ ਕਿਹਾ ਚਲੋ ਟੈਂਕੀ ਭਰ ਲਈਏ ਫਿਰ, ਕਿਉਂਕਿ ਦਿਨੇ ਕੱਟ ਲੱਗ ਜਾਂਦਾ ਗਾ। ਵੀਡੀਓ ਨੂੰ ਤੁਸੀਂ ਲਾਈਕ, ਚੱਲਦੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਿਉਂਕਿ ਫਿਰ ਨਾ ਤੁਸੀਂ ਭੁੱਲ ਜਾਂਦੇ ਜਦੋਂ ਵੀਡੀਓ ਦੇਖ ਲੈਂਦੇ ਹੈਗੇ ਫਿਰ ਉਹ, ਕਿਉਂਕਿ ਉਹ ਜਦੋਂ ਖਤਮ ਹੋ ਜਾਂਦੀ ਹੈ ਤੁਸੀਂ ਉੱਪਰ ਲੰਘਾ ਦਿੰਦੇ ਹੋ, ਨਾ ਲੰਘਾ ਦਿੰਦੇ ਹੋਗੇ, ਤੇ ਨਾ ਹੀ ਤੁਸੀਂ ਲਾਈਕ ਕਰਦੇ, ਨਾ ਹੀ ਤੁਸੀਂ ਕਮੈਂਟ ਕਰਦੇ ਹੋਗੇ। ਕਈ ਵਾਰੀ ਤਾਂ ਮੈਂ, ਕਿਉਂਕਿ ਤੁਹਾਡੇ ਨਾਲ ਹੀ ਸਾਰਾ ਦਿਨ ਵਧੀਆ ਮੈਨੂੰ ਐਂ ਹੁੰਦਾ ਵੀ ਹਰ ਇੱਕ ਗੱਲ ਆਪਾਂ ਸ਼ੇਅਰ ਕਰਦੀ ਹਾਂ ਮੈਂ ਤੁਹਾਡੇ ਨਾਲ, ਵੀ ਮੈਨੂੰ ਵਧੀਆ ਲੱਗਦਾ ਗਾ ਵੀ ਆਪਦਾ ਡੇਲੀ ਰੂਟੀਨ ਸ਼ੇਅਰ ਕਰਦੀ ਹਾਂ ਨਾਲੇ। ਤੇ ਤਾਂ ਕਰਕੇ ਫਿਰ ਤੁਸੀਂ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਮੇਰਾ ਹੋਰ ਵੀ ਹੌਸਲਾ ਵੱਧ ਜਾਂਦਾ, ਮੈਨੂੰ ਵਧੀਆ ਐਂ ਲੱਗਦਾ ਗਾ ਵੀ ਤੁਹਾਨੂੰ ਵਧੀਆ ਲੱਗਿਆ। ਜੇ ਤੁਸੀਂ ਲਾਈਕ ਕਰਨਾ ਭੁੱਲ ਜਾਂਦੇ, ਕਰਦੇ ਨਹੀਂ, ਸਬਸਕ੍ਰਾਈਬ ਵੀ ਨਹੀਂ ਕਰਦੇ, ਤੇ ਮੈਨੂੰ ਐਂ ਹੋ ਜਾਂਦਾ ਮੈਂ ਵੀ ਵੀਡੀਓ ਬਣਾਈ ਜਾਂਦੀ ਹੈਗੀ ਤੇ ਵੀ ਸ਼ਾਇਦ ਵੀ ਵਧੀਆ ਨਹੀਂ ਲੱਗਦਾ ਹੋਣਾ। ਤੇ ਚਲੋ ਕੋਈ ਨਾ ਜੀ। ਤੇ ਮੈਂ ਨਾ ਜਦੋਂ ਭੁੱਚੋ ਤੋਂ ਆਈ ਸੀਗੀ, ਮੈਂ ਕਾਹਲੀ 'ਚ ਹੀ ਆ ਗਈ, ਬੀਬੀ ਹੈ ਨਹੀਂ ਸੀ, ਬੀਬੀ ਵਗ ਗਈ ਸੀਗੀ ਮੇਰੀ ਮਾਂ ਵੀ ਚਾਚੀ ਦੇ ਨਾਲ। ਉਹਨੂੰ ਐ ਸੀ ਵੀ ਉਦੋਂ ਨੂੰ ਮੈਂ ਆ ਜੂੰਗੀ। ਵੀਰਾ ਕਾਲ ਕਰਨ ਲੱਗ ਗਿਆ ਕੰਮ ਤੋਂ ਆ ਕੇ। ਵੀਰਾ ਕਹਿੰਦਾ ਮੈਂ ਤੈਨੂੰ ਛੱਡ ਆਉਣਾ ਗਾ, ਜੇ ਤੂੰ ਜਾਣਾ ਨਹੀਂ ਫਿਰ ਮੈਂ ਸੁਬਾਹ ਲੈ ਕੇ ਜਾਊਂਗਾ, ਵੀ ਤੁਸੀਂ ਰਹੋ ਹੁਣ। ਮੈਂ ਕਿਹਾ ਨਹੀਂ ਵੀਰੇ, ਮੈਂ ਰਹਿ ਨਹੀਂ ਸਕਦੀ ਕਿ ਕੱਲ੍ਹ ਨੂੰ ਮੈਂ ਸਕੂਲ ਵੀ ਜਾਣਾ, ਨਵੀ ਨੇ ਵੀ ਜਾਣਾ, ਆਂਗਣਵਾੜੀ 'ਚ ਜਾਣਾ ਮੈਂ, ਤੇ ਤਾਂ ਕਰਕੇ। ਤੇ ਪਾਪਾ ਜੀ ਸੀਗੇ ਤੇ ਉਦੋਂ ਮੈਂ ਵੀਡੀਓ ਉਦੋਂ ਮੇਰੇ ਤੋਂ ਬਣੀ ਨਹੀਂ ਗੀ, ਬਸ ਜਿੰਨੀ ਕੁ ਵੀ ਬਣੀ ਹੈਗੀ ਤੇ ਉਨੀ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਫਿਰ ਹੁਣ ਵੀਡੀਓ ਤੇ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।